CBI ਦੀ ਅਦਾਲਤ ਵੱਲੋਂ ਪੰਜਾਬ ਪੁਲਿਸ ਦੇ ਇੱਕ AIG rank ਦੇ ਅਧਿਕਾਰੀ ਨੂੰ ਲੈ ਕੇ ਗੈਰ ਜ਼ਮਾਨਤੀ ਵਾਰੰਟ ਜਾਰੀ ਕਰ ਦਿੱਤੇ ਨੇ। ਪਰ ਹੈਰਾਨੀ ਦੀ ਗੱਲ ਹੈ ਕਿ ਜਿਸ ਪੁਲਿਸ ਅਫਸਰ ਦੇ ਝੂਠੇ ਮੁਕਾਬਲਿਆਂ ਦੇ ਦੋਸ਼ ਲੱਗੇ, ਉਹਨੇ ਚਾਰਜ ਸ਼ੀਟ ਦਾਖਲ ਕਰ ਦਿੱਤੀ ਹੋਵੇ ਤੇ ਫਿਰ ਉਹਦਾ ਪਾਸਪੋਰਟ ਵੀ ਬਣ ਜਾਂਦਾ ਹੈਗਾ, ਇਮੀਗ੍ਰੇਸ਼ਨ ਵੀ ਹੋ ਜਾਂਦੀ ਆ, ਉਹ ਕੈਨੇਡਾ ਵੀ ਭੱਜ ਜਾਂਦਾ ਹੈਗਾ, ਪੀਓ ਵੀ ਡਿਕਲੇਅਰ ਕੀਤਾ ਜਾਂਦਾ। ਤੇ ਹੁਣ ਖਬਰ ਸਾਹਮਣੇ ਆ ਰਹੀ ਹੈ ਕਿ ਕੈਨੇਡਾ ਤੋਂ ਸ਼ਾਇਦ ਉਹ ਜਰਮਨ ਚਲਾ ਗਿਆ। ਜਿਹੜਾ ਪੁਲਿਸ ਅਫਸਰ ਦਾ ਸਵਾਲ ਹੈ ਕਿ ਜਿਹੜਾ ਦੋਸ਼ੀ ਹੈ, ਜਿਹਦੇ ਖਿਲਾਫ ਚਾਰਜ ਸ਼ੀਟ ਦਾਖਲ ਹੋ ਜਾਂਦੀ ਹੈ CBI ਦੀ ਅਦਾਲਤ ਦੇ ਵਿੱਚ, ਉਹਦਾ ਪਾਸਪੋਰਟ ਕਿਵੇਂ ਬਣ ਗਿਆ? ਕਿਉਂਕਿ ਜੇ ਪਾਸਪੋਰਟ ਬਣਾਉਣਾ ਹੋਵੇ ਤੇ ਦੱਸਣਾ ਪੈਂਦਾ ਹੈਗਾ ਕਿ ਤੁਹਾਡੇ ਖਿਲਾਫ ਕੋਈ ਕ੍ਰਿਮੀਨਲ ਕੇਸ ਰਜਿਸਟਰਡ ਤੇ ਨਹੀਂ, ਕ੍ਰਿਮੀਨਲ ਕੇਸ ਚੱਲਦੇ ਤੇ ਨਹੀਂ। ਤੇ ਜੇ ਤੁਸੀਂ ਬਾਹਰ ਜਾਣਾ ਹੈਗਾ ਵਾ ਤੇ ਫਿਰ ਅਦਾਲਤ ਦੀ ਜਿਹੜੀ ਆ ਪ੍ਰਕਿਰਿਆ ਤੋਂ ਬਾਅਦ ਹੀ ਤੁਸੀਂ ਵਿਦੇਸ਼ ਜਾ ਸਕਦੇ, ਅਦਾਲਤ ਦੀ ਪਰਮਿਸ਼ਨ ਲੈਣੀ ਪੈਂਦੀ ਆ। ਪਾਸਪੋਰਟ ਵੀ 2 ਨੰਬਰ 'ਚ ਬਣ ਗਿਆ, ਇਮੀਗ੍ਰੇਸ਼ਨ ਦਿੱਲੀ ਤੋਂ ਭੱਜ ਜਾਂਦਾ ਹੈਗਾ, ਉੱਥੇ ਵੀ ਇਮੀਗ੍ਰੇਸ਼ਨ ਡਿਪਾਰਟਮੈਂਟ ਉਹਨੂੰ ਕੋਈ ਗ੍ਰਿਫਤਾਰ ਨਹੀਂ ਕਰਦਾ, ਹਾਲਾਂਕਿ ਉਹਦੇ ਖਿਲਾਫ LOC ਵੀ ਜਾਰੀ ਹੋਇਆ ਸੀ। ਹੁਣ ਖਬਰ ਹੈ ਕਿ ਮੋਹਾਲੀ ਦੀ ਅਦਾਲਤ ਵੱਲੋਂ ਇਸ ਦੋਸ਼ੀ ਪੁਲਿਸ ਅਫਸਰ ਜਗਜੀਤ ਸਿੰਘ, ਜਿਨ੍ਹਾਂ ਦਾ ਨਾਮ ਆ, ਉਹਨਾਂ ਦੇ ਖਿਲਾਫ ਜਿਹੜਾ ਵਾ ਨਾਨ ਬੇਲੇਬਲ ਵਾਰੰਟ ਇਸ਼ੂ ਜਾਰੀ ਕਰ ਦਿੱਤਾ। CBI ਦੀ ਜਿਹੜੀ ਵਿਸ਼ੇਸ਼ ਅਦਾਲਤ ਮੋਹਾਲੀ ਚ ਆ, ਮੋਹਾਲੀ ਦੇ ਵਿੱਚ ਹੀ ਪੰਜਾਬ ਪੁਲਿਸ ਦੇ AIG Jagdeep Singh ਨੂੰ ਲੈ ਕੇ ਜਿਹੜੀ ਉਹਨਾਂ ਦੇ ਖਿਲਾਫ ਜਿਹੜਾ ਵਾ ਨਾਨ ਬੇਲੇਬਲ ਵਾਰੰਟ ਜਾਰੀ ਕਰ ਦਿੱਤੇ ਗਏ ਨੇ। ਜਗਦੀਪ ਸਿੰਘ ਮੋਹਾਲੀ ਦਾ ਵਾਸੀ ਆ ਤੇ ਇਹਨਾਂ ਦੇ ਖਿਲਾਫ ਦੋ ਕੇਸ ਚੱਲਦੇ ਨੇ, ਜਿਨ੍ਹਾਂ ਦੋਨਾਂ ਕੇਸਾਂ ਦੇ ਵਿੱਚ ਹੀ ਚਾਰਜ ਸ਼ੀਟ ਦਾਖਲ ਹੋ ਚੁੱਕੀ ਆ ਤੇ ਇਹਨਾਂ ਨੂੰ ਭਗੌੜਾ ਵੀ ਕਰਾਰ ਦਿੱਤਾ ਗਿਆ, ਕਿਉਂਕਿ ਇਹਨਾਂ ਦੇ ਇਲਜ਼ਾਮ ਲੱਗੇ ਸੀ ਕਿ ਇੱਕ ਇਹਨਾਂ ਨੇ ਖਾਲਿਸਤਾਨ ਕਮਾਂਡੋ ਫੋਰਸ ਦੇ ਮੁਖੀ ਪਰਮਜੀਤ ਸਿੰਘ ਪੰਜਵੜ ਦੀ ਮਾਤਾ ਮਹਿੰਦਰ ਕੌਰ ਨੂੰ ਘਰੋਂ ਅਗਵਾ ਕੀਤਾ, ਗੈਰ ਕਾਨੂੰਨੀ ਤੌਰ ਤੇ ਹਿਰਾਸਤ ਵਿੱਚ ਰੱਖਿਆ ਤੇ ਫਿਰ ਉਹ ਉਸ ਥਾਣੇ ਚੋਂ ਲਾਪਤਾ ਹੋ ਜਾਂਦੀ ਹੈ। ਇਹ ਗੱਲ ਨਵੰਬਰ 1992 ਦੀ ਹੈ, ਜਦੋਂ ਮਹਿੰਦਰ ਕੌਰ ਹੋਣਾਂ ਨੂੰ ਘਰ ਤੋਂ ਹੀ ਚੁੱਕਿਆ ਗਿਆ ਸੀ, ਗੈਰ ਕਾਨੂੰਨੀ ਤੌਰ ਤੇ ਪੁਲਿਸ ਹਿਰਾਸਤ ਵਿੱਚ ਰੱਖਿਆ ਗਿਆ ਸੀ। ਉਸ ਤੋਂ ਬਾਅਦ ਉਹ ਲਾਪਤਾ ਹੋ ਜਾਂਦੇ ਨੇ ਕਿ 1992 ਨਵੰਬਰ ਤੋਂ ਲੈ ਕੇ ਅੱਜ ਤੱਕ ਨਹੀਂ ਪਤਾ ਲੱਗਾ ਕਿ ਉਹ ਮਾਤਾ ਜਿਹੜੇ ਨੇ ਉਹਨਾਂ ਦਾ ਵੀ ਇਨਕਾਊਂਟਰ ਕੀਤਾ ਗਿਆ ਸੀ, ਉਹ ਕਿਵੇਂ ਲਾਪਤਾ ਹੋਏ ਨੇ, ਜਿਉਂਦੇ ਹੈ ਜਾਂ ਨਹੀਂ। ਇਸ ਪੱਖ ਤੇ ਹੀ ਜਿਹੜਾ ਵਾ ਫਿਰ ਕੇਸ ਚੱਲਿਆ ਸੀ। ਇਸ ਮਸਲੇ 'ਚ ਅਦਾਲਤ ਨੇ ਦੇ ਵਿੱਚ CBI ਦੇ ਵਕੀਲ ਨੇ ਵੀ ਜ਼ਿਕਰ ਕੀਤਾ ਸੀ ਕਿ ਇਹ ਜਦੋਂ ਉਹਨਾਂ ਦੀ ਮਾਤਾ ਇਕੱਲੇ ਘਰ ਵਿੱਚ ਰਹਿੰਦੇ ਸੀ ਤੇ ਉਹਨਾਂ ਨੂੰ ਹੀ ਝਬਾਲ ਪੁਲਿਸ ਸਟੇਸ਼ਨ ਦੇ ਵਿੱਚ ਲਿਆਂਦਾ ਗਿਆ, ਉਦੋਂ ਇਹ ਜਗਦੀਪ ਸਿੰਘ ਝਬਾਲ ਪੁਲਿਸ ਥਾਣੇ ਦਾ ਮੁਖੀ ਸੀ। ਉੱਥੇ ਉਹਨਾਂ ਨੂੰ 2 ਮਹੀਨੇ ਤੋਂ ਜ਼ਿਆਦਾ ਜਿਹੜਾ ਵਾ ਗੈਰ ਕਾਨੂੰਨੀ ਤਰੀਕੇ ਦੇ ਨਾਲ ਪੁਲਿਸ ਹਿਰਾਸਤ ਵਿੱਚ ਰੱਖਿਆ ਗਿਆ ਸੀ ਤੇ ਨਵੰਬਰ 1992 ਦੇ ਵਿੱਚ ਉਹਨਾਂ ਨੂੰ ਜਿਹੜਾ ਵਾ ਇਹ ਲਾਪਤਾ ਹੋ ਜਾਂਦੇ ਨੇ ਮਾਤਾ ਮਹਿੰਦਰ ਕੌਰ ਹੋਣੀ। ਇਸੇ ਤਰ੍ਹਾਂ ਹੀ ਜਗਦੀਪ ਸਿੰਘ ਨੇ ਇੱਕ ਹੋਰ 1999 ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁਲਾਜ਼ਮ ਅਰੂੜ ਸਿੰਘ ਹੋਣਾਂ ਨੂੰ ਵੀ ਜਿਹੜਾ ਵਾ ਝੂਠੇ ਪੁਲਿਸ ਮੁਕਾਬਲੇ ਵਿੱਚ ਮਾਰ ਦਿੱਤਾ ਗਿਆ ਸੀ। ਇਹ ਜਦੋਂ ਕੇਸ ਅਰੂੜ ਸਿੰਘ ਹੋਣਾਂ ਦੀ ਪਤਨੀ ਜਸਬੀਰ ਕੌਰ ਹੋਣੀ ਹਾਈ ਕੋਰਟ ਵਿੱਚ ਜਾਂਦੇ ਤੇ ਉਹ ਹੀ CBI ਨੂੰ ਫਿਰ ਕੇਸ ਮਿਲਦਾ। ਅਸਲ ਦੇ ਵਿੱਚ ਸਭ ਤੋਂ ਵੱਡੀ ਗੱਲ ਹੈ ਕਿ ਰੂੜ ਸਿੰਘ ਦਾ ਅਸਲ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮੈਂਬਰ ਸੀ, ਉਹਦਾ ਟਰੈਕਟਰ ਚੋਰੀ ਹੋ ਜਾਂਦਾ ਹੈਗਾ। ਉਹ ਪੁਲਿਸ ਦੇ ਵਿੱਚ ਕੰਪਲੇਂਟ ਦਿੰਦੇ ਨੇ ਤੇ ਫਿਰ ਉਹਨੂੰ ਝਬਾਲ ਥਾਣੇ ਤੋਂ ਹੀ ਜਿਹੜੀ ਆ ਟੈਲੀਫੋਨ ਆਉਂਦਾ ਕਿ ਤੁਹਾਡਾ ਟਰੈਕਟਰ ਮਿਲ ਚੁੱਕਾ ਤੇ ਤੁਸੀਂ ਸ਼ਨਾਖਤ ਕਰਨ ਵਾਸਤੇ ਆ ਜਾਓ। ਜਦੋਂ ਰੂੜ ਸਿੰਘ ਹੋਣੀ ਪੁਲਿਸ ਵੱਲੋਂ ਦਿੱਤੇ ਗਏ ਵਿਸ਼ਵਾਸ ਤੋਂ ਬਾਅਦ ਉਹ ਆਪਣੇ ਟਰੈਕਟਰ ਦੀ ਪਛਾਣ ਜਾਂ ਸ਼ਨਾਖਤ ਕਰਨ ਜਾਂਦੇ ਨੇ ਤੇ ਫਿਰ ਉਹਨੂੰ ਉੱਥੇ ਹੀ ਰੱਖ ਲਿਆ ਜਾਂਦਾ। ਉਹਨੂੰ ਫਿਰ 3 ਦਿਨ ਥਾਣੇ ਦੇ ਵਿੱਚ ਰੱਖਿਆ ਜਾਂਦਾ ਤੇ 3-4 ਦਿਨ ਬਾਅਦ ਪੁਲਿਸ ਖਬਰ ਪ੍ਰਕਾਸ਼ਿਤ ਕਰਵਾ ਦਿੰਦੀ ਹੈ ਕਿ ਇੱਕ ਮੁਕਾਬਲਾ ਹੋਇਆ ਜਿਹਦੇ 'ਚ ਰੂੜ ਸਿੰਘ ਮਾਰੇ ਗਏ, ਕਿਉਂਕਿ ਰੂੜ ਸਿੰਘ ਵੀ ਇੱਕ ਅੱਤਵਾਦੀ ਸੀ। ਜਿਸ ਤੋਂ ਬਾਅਦ ਇਹ ਜਿਹੜਾ ਮਸਲਾ ਵਾ ਹਾਈ ਕੋਰਟ ਤੱਕ ਪਹੁੰਚ ਜਾਂਦਾ ਤੇ ਹਾਈ ਕੋਰਟ ਫਿਰ ਇਸ ਕੇਸ ਦੀ ਜਿਹੜੀ ਆ ਉਹ ਵੀ ਜਾਂਚ CBI ਨੂੰ ਦੇ ਦਿੰਦੇ ਨੇ। ਜਿੱਥੋਂ ਤੱਕ ਮਾਤਾ ਮਹਿੰਦਰ ਕੌਰ ਦਾ ਸਵਾਲ ਹੀ, ਇਹ ਕੇਸ ਮਰਹੂਮ ਜਸਟਿਸ ਅਜੀਤ ਸਿੰਘ ਬੈਂਸ ਹੋਣਾਂ ਨੇ ਇਸ ਦੀ ਪੈਰਵਾਈ ਕੀਤੀ ਸੀ, ਜਿਹਦੇ ਚੱਲਦਾ ਇਹ ਜਿਹੜਾ ਕੇਸ ਆ CBI ਕੋਲ ਗਿਆ ਸੀ। ਮਤਲਬ ਪੰਜਾਬ ਪੁਲਿਸ ਦੇ AIG ਦੇ ਖਿਲਾਫ ਦੋ ਕੇਸ, ਦੋਨਾਂ ਕੇਸਾਂ ਦੀ ਜਿਹੜੀ ਆ CBI ਹੀ ਜਾਂਚ ਕਰ ਰਹੀ ਸੀ ਔਰ ਜਿਹੜੀ ਆ ਇਹਦੇ ਖਿਲਾਫ ਜਿਹੜੀ ਆ ਚਾਰਜ ਸ਼ੀਟ ਵੀ ਦਾਖਲ ਹੋ ਚੁੱਕੀ। ਹਾਲਾਂਕਿ ਮਾਮਲਾ ਫਿਰ ਹਾਈ ਕੋਰਟ, ਫਿਰ ਸੁਪਰੀਮ ਕੋਰਟ, 18 ਸਾਲ ਇਸ ਕੇਸ ਦੇ ਵਿੱਚ ਸਟੇ ਲੱਗੀ ਰਹੀ ਹੈ, ਲੇਕਿਨ ਇਸ ਦੇ ਬਾਵਜੂਦ 2021 ਦੇ ਵਿੱਚ ਇਹਨਾਂ ਦੋਨਾਂ ਕੇਸਾਂ ਦੇ ਵਿੱਚ ਜਿਹੜਾ ਵਾ ਇਹਨੂੰ ਜਗਦੀਪ ਸਿੰਘ ਹੋਣਾਂ ਦੇ ਖਿਲਾਫ ਜਿਹੜਾ ਵਾ LOC ਵੀ ਜਾਰੀ ਕਰ ਦਿੱਤਾ ਜਾਂਦਾ ਹੈਗਾ। ਔਰ ਸਭ ਤੋਂ ਵੱਡੀ ਗੱਲ ਹੈ ਕਿ ਇਸ ਮਸਲੇ ਦੇ ਵਿੱਚ ਜਿਹੜਾ ਵਾ ਜਿਹੜਾ Regional Registration Officer, Bureau of Investigation Amritsar, ਉਹਦੇ ਜਿਹੜੇ ਆਰਡਰਾਂ ਦੇ ਮੁਤਾਬਕ ਇਹ ਜਿਹੜੀ ਆ ਗੱਲ ਸਾਹਮਣੇ ਆਈ ਆ। ਫਿਰ CBI ਦੱਸਦੇ ਕਿ ਜਗਦੀਪ ਸਿੰਘ 1 ਫਰਵਰੀ 2021 ਨੂੰ ਦਿੱਲੀ ਤੋਂ ਕੈਨੇਡਾ ਜਿਹੜੇ ਨੇ ਉਹ ਚਲੇ ਜਾਂਦੇ ਹੈਗੇ ਨੇ ਔਰ ਫਿਰ ਫਰਾਰ ਹੋ ਜਾਂਦੇ ਨੇ ਤੇ 2023 ਦੇ ਵਿੱਚ ਜਗਦੀਪ ਸਿੰਘ ਹੋਣਾਂ ਨੂੰ ਫਿਰ ਜਿਹੜਾ ਵਾ ਭਗੌੜਾ ਸੀ, ਲੇਕਿਨ ਹਾਲੇ ਤੱਕ ਜਿਹੜਾ ਵਾ ਟਰੇਸ ਨਹੀਂ ਹੋਇਆ। ਔਰ ਇਸੇ ਤਰ੍ਹਾਂ ਹੀ ਦੂਜੇ ਕੇਸ ਦੇ ਵਿੱਚ ਵੀ, ਔਰ ਸਭ ਤੋਂ ਵੱਡੀ ਗੱਲ ਹੈ ਇਸ ਮਸਲੇ ਦੇ ਵਿੱਚ ਜਿਹੜੀ ਇਨਕੁਆਇਰੀ CBI ਦੀ ਸੀ ਔਰ CBI ਹੀ ਏਜੰਸੀ ਹੈ, ਔਰ ਦਿੱਲੀ ਏਅਰਪੋਰਟ ਤੋਂ ਕਿਵੇਂ ਇਹ ਭੱਜਿਆ, ਕਿਵੇਂ ਫਰਾਰ ਹੋਇਆ, ਜਦ ਕਿ LOC ਵੀ ਜਿਹੜਾ ਵਾ ਉਹ ਜਾਰੀ ਹੋ ਚੁੱਕਾ ਸੀ। ਇਹ ਆਪਣੇ ਆਪ 'ਚ ਜਿਹੜਾ ਵਾ ਵੱਡਾ ਸਵਾਲ ਆ ਕਿ ਜਦ ਦੋ ਕੇਸਾਂ ਦੇ ਵਿੱਚ ਚਾਰਜ ਸ਼ੀਟ ਦਾਖਲ ਕਰ ਦਿੱਤੀ ਗਈ ਸੀ ਤੇ ਇਹਦਾ ਪਾਸਪੋਰਟ ਕਿਵੇਂ ਬਣਿਆ? ਜੇ ਪਾਸਪੋਰਟ ਬਣਿਆ ਗਿਆ ਤੇ ਫਿਰ LOC ਜਾਰੀ ਸੀ ਤੇ ਇਹ ਦਿੱਲੀ ਤੋਂ ਕਿਵੇਂ ਭੱਜਿਆ ਹੈਗਾ? ਫਿਰ ਪਾਸਪੋਰਟ ਬਣਾਉਣ ਵੇਲੇ ਜਿਹੜਾ ਵਾ ਸਭ ਤੋਂ ਵੱਡੀ ਗੱਲ ਆ ਕਿ ਤੁਹਾਨੂੰ ਪੂਰੀ ਡਿਟੇਲ ਦੇਣੀ ਪੈਂਦੀ ਹੈ ਕਿ ਤੁਹਾਡੇ ਖਿਲਾਫ ਕੋਈ ਕੇਸ ਦਰਜ ਤੇ ਨਹੀਂ ਹੈ। ਜੇ ਦਰਜ ਹੈ ਤੇ ਉਹਦਾ ਬਿਊਰਾ ਦੇਣਾ ਪੈਂਦਾ ਹੈ। ਜੇ ਤੁਸੀਂ ਬਾਹਰ ਵੀ ਜਾਣਾ ਵਾ ਤੇ ਫਿਰ ਵੀ ਅਦਾਲਤ ਦੀ ਪਰਮਿਸ਼ਨ ਲੈਣੀ ਪੈਂਦੀ ਹੈ। ਪਾਸਪੋਰਟ ਵੀ ਲੱਗਦਾ ਹੈ ਕਿ ਮਿਲੀ ਭੁਗਤ ਦੇ ਨਾਲ ਬਣਾਇਆ ਗਿਆ ਤੇ ਦਿੱਲੀ ਏਅਰਪੋਰਟ ਤੋਂ ਵੀ ਲੱਗਦਾ ਹੈ ਕਿ ਮਿਲੀ ਭੁਗਤ ਦੇ ਨਾਲ ਹੀ ਇਹ ਜਿਹੜੇ ਨੇ ਫਰਾਰ ਹੋ ਗਏ ਨੇ, ਜਿਹੜੇ ਹੁਣ ਜਿਹੜੇ ਨੇ ਕਾਬੂ ਨਹੀਂ ਆਏ। ਹੁਣ ਸਭ ਤੋਂ ਵੱਡੀ ਗੱਲ ਹੈ ਕਿ ਇਹ ਵੀ ਜਿਹੜਾ ਮਸਲਾ ਸਭ ਤੋਂ ਆਇਆ ਕਿ ਜਿਹੜੀ ਪੁਲਿਸ ਦੀ ਇਨਕੁਆਇਰੀ ਦੇ ਨਾਲ ਹੀ ਪਾਸਪੋਰਟ ਬਣਦੇ ਹੈਗੇ ਨੇ। ਫਿਰ ਜਿਹੜੇ ਨੇ ਜਦੋਂ ਪੁਲਿਸ ਵੈਰੀਫਿਕੇਸ਼ਨ ਕਰਨ ਆਉਂਦੀ ਆ ਤੇ ਆਂਢੀਆਂ ਜਿਹੜੇ ਨੇ ਦੋ ਜਿਹੜੇ ਗਵਾਹ ਉਹ ਵੀ ਦਸਤਖਤ ਹੁੰਦੇ ਨੇ। ਮਤਲਬ ਪੂਰੀ ਖੇਡ ਹੀ ਰਚਾਈ ਗਈ ਹੈ, ਜਿਵੇਂ ਜਗਦੀਪ ਸਿੰਘ ਭੱਜਿਆ ਨਹੀਂ, ਉਹਨੂੰ ਭਜਾਇਆ ਗਿਆ। ਪਰ ਹੁਣ ਸਭ ਤੋਂ ਵੱਡੀ ਗੱਲ ਹੈ ਕਿ ਬਾਹਰ ਭੱਜ ਗਿਆ। ਹੁਣ ਇਸ ਟਾਈਮ ਜਿਹੜੇ ਜਾਣਕਾਰ ਦੱਸਦੇ ਨੇ, ਪਹਿਲਾਂ ਤੇ ਇਹ ਕੈਨੇਡਾ ਗਿਆ ਸੀ ਜਿੱਥੇ ਇਹਦੀ ਬੇਟੀ ਵੱਸਦੀ। ਹਾਲਾਂਕਿ ਇਹਦਾ ਦੱਸਿਆ ਜਾ ਰਿਹਾ ਕਿ ਇੱਕ ਕੁੜੀ ਮੁੰਡਾ, ਮੁੰਡੇ ਦੀ ਜਿਹੜੀ ਆ ਉਹ ਡੈਥ ਹੋ ਗਈ ਸੀ, ਕੁੜੀ ਕੈਨੇਡਾ ਰਹਿੰਦੀ ਸੀ ਤੇ ਹੁਣ ਦੱਸਿਆ ਜਾ ਰਿਹਾ ਕਿ ਕੈਨੇਡਾ ਤੋਂ ਵੀ ਜਿਹੜਾ ਵਾ ਉਹ ਫਰਾਰ ਹੋ ਗਿਆ, ਜਰਮਨ ਦੇਸ਼ ਦੇ ਵਿੱਚ ਚਲਾ ਗਿਆ। ਜਰਮਨ ਦੇਸ਼ ਦੇ ਵਿੱਚ ਦੱਸਿਆ ਜਾ ਰਿਹਾ ਕਿ ਇਹਨਾਂ ਦੇ ਪਰਿਵਾਰਕ ਮੈਂਬਰ ਹੋਰ ਵੀ ਰਹਿੰਦੇ ਹੈਗੇ ਨੇ ਜਿੱਥੇ ਉਹ ਰਹਿ ਰਿਹਾ, ਕਿਉਂਕਿ ਜਰਮਨ ਦੇਸ਼ ਦੇ ਜਿਹੜੇ ਕਾਨੂੰਨ ਨਿਯਮ ਹੋਰ ਹੀ ਤਰ੍ਹਾਂ ਦੇ ਆ। ਜੇ ਉੱਥੇ ਕੋਈ ਬੰਦਾ ਗੈਰ ਕਾਨੂੰਨੀ ਕੰਮ ਕਰਦਾ ਜਾਂ ਲੜਾਈ ਝਗੜਾ ਕਰਦਾ ਤੇ ਉਹਨੂੰ ਡਿਪੋਰਟ ਕੀਤਾ ਜਾਂਦਾ ਹੈਗਾ, ਪਰ ਜੇ ਕੋਈ ਉੱਥੇ ਪੀਸਫੁਲ ਤਰੀਕੇ ਨਾਲ ਰਹਿੰਦਾ ਹੈਗਾ ਤੇ ਫਿਰ ਉਸ ਦੇਸ਼ ਦੇ ਕਾਨੂੰਨ ਵੱਖਰੇ। ਲੇਕਿਨ ਫਿਲਹਾਲ ਇੱਕ ਜਿਹੜਾ ਵਾ ਪੰਜਾਬ ਪੁਲਿਸ ਦਾ AIG, ਜਿਹਦੇ ਖਿਲਾਫ CBI ਨੇ ਚਾਰਜ ਸ਼ੀਟ ਦਾਖਲ ਕੀਤੀ ਹੋਵੇ, ਦੋ ਦੋ ਕੇਸਾਂ ਦੇ ਵਿੱਚ ਉਹ ਭਗੌੜਾ ਹੋਇਆ ਹੋਵੇ, ਦੋ ਦੋ ਉਹਨਾਂ ਨੇ ਜਿਹੜੇ ਨੇ ਲੋਕ ਖਤਮ ਕੀਤੇ ਹੋਣ ਤੇ 18 ਸਾਲ ਕੇਸ ਚੱਲਦਾ ਰਿਹਾ ਹੋਵੇ, ਤੇ ਫਿਰ ਜਦੋਂ ਉਹਨੂੰ ਮੌਕਾ ਮਿਲਦਾ ਤੇ ਉਹ ਪੰਜਾਬ ਹੀ ਛੱਡ ਜਾਂਦਾ, ਇੰਡੀਆ ਹੀ ਛੱਡ ਜਾਂਦਾ। ਪਹਿਲਾਂ ਕੈਨੇਡਾ ਫਰਾਰ ਹੋ ਜਾਂਦਾ, ਫਿਰ ਕੈਨੇਡਾ ਤੋਂ ਜਰਮਨੀ ਕਿਵੇਂ ਜਾਂਦਾ, ਇਹ ਵੀ ਆਪਣੇ ਆਪ 'ਚ ਕਿਉਂਕਿ ਲੱਗਦਾ ਕਿ ਕਾਫੀ ਵੱਡਾ ਨੈਟਵਰਕ ਆ। ਔਰ 2023 'ਚ ਭਗੌੜਾ, 2021 ਦੇ ਵਿੱਚ ਜਿਹੜਾ ਵਾ ਉਹ ਪਾਸਪੋਰਟ ਬਣਾ ਕੇ ਤੇ ਦਿੱਲੀ ਏਅਰਪੋਰਟ ਤੋਂ ਕੈਨੇਡਾ ਚਲਾ ਜਾਂਦਾ। ਇਸ ਮਸਲੇ ਦੇ ਵਿੱਚ ਜਿਹੜੀ ਆ ਇੱਕ ਛੋਟੀ ਜਿਹੀ ਖਬਰ ਛਪੀ ਹੈ ਦਾ ਟ੍ਰਿਬਿਊਨ ਦੇ ਮੋਹਾਲੀ ਤੋਂ ਜਰਨਲਿਸਟ ਗੌਰਵ ਕੈਂਥਵਾਲ ਦੀ, ਜਿਹਦੇ ਚੋਂ ਲਿਖਦੇ ਨੇ ਕਿ non bailable warrants issued against ex AIG। ਬਾਕੀ ਜੀ ਡਿਟੇਲ ਉਹ ਲਿਖਦੇ ਨੇ ਕਿ CBI court ਨੇ ਜਿਹੜਾ ਵਾ ਉਹ ਜਿਹੜਾ ਪੰਜਾਬ ਪੁਲਿਸ ਦੇ ਇੱਕ AIG Jagdeep Singh ਦੇ ਖਿਲਾਫ ਜਿਹੜੀ ਆ ਜਿਹੜੇ ਨੇ ਨਾਨ ਬੇਲੇਬਲ ਜਿਹੜੇ ਨੇ ਉਹ ਜਿਹੜੇ ਨੇ ਵਾਰੰਟ ਜਿਹੜੇ ਇਸ਼ੂ ਕਰ ਦਿੱਤੇ ਗਏ ਨੇ। ਔਰ ਸਭ ਤੋਂ ਵੱਡੀ ਗੱਲ ਉਹ ਦੱਸਦੇ ਨੇ ਕਿ ਜਗਦੀਪ ਸਿੰਘ ਹੋਣੀ ਮੋਹਾਲੀ ਫੇਸ 2 ਦੇ ਵਾਸੀ ਨੇ ਔਰ ਦੋ ਵੱਖ ਕੇਸਾਂ ਦੇ ਵਿੱਚ ਉਹਨਾਂ ਨੂੰ ਭਗੌੜਾ ਕਰਾਰ ਦਿੱਤਾ ਗਿਆ, ਜਿਨ੍ਹਾਂ ਵਿੱਚ ਇੱਕ ਕਿਸੇ ਨੂੰ ਲਾਪਤਾ ਕਰਨਾ, ਕਿਡਨੈਪ ਕਰਨਾ, ਗੈਰ ਕਾਨੂੰਨੀ ਤਰੀਕੇ ਨਾਲ ਪੁਲਿਸ ਥਾਣੇ ਵਿੱਚ ਰੱਖਣਾ। ਇਹ ਬੀਬੀ ਮਹਿੰਦਰ ਕੌਰ ਸੀ ਜਿਹੜੀ ਖਾਲਿਸਤਾਨ ਕਮਾਂਡੋ ਫੋਰਸ ਪਰਮਜੀਤ ਸਿੰਘ ਪੰਜਵੜ ਦੀ ਮਾਤਾ ਸੀ, ਉਹਨੂੰ 1992 ਦੇ ਵਿੱਚ ਉਹ ਘਰੋਂ ਚੁੱਕਿਆ ਸੀ ਔਰ 2 ਮਹੀਨੇ ਥਾਣੇ ਝਬਾਲ ਵਿੱਚ ਰੱਖਿਆ ਜਾਂਦਾ। ਫਿਰ ਨਵੰਬਰ ਜਿਹੜਾ ਵਾ 1992 ਦੇ ਵਿੱਚ ਉਹ ਲਾਪਤਾ ਹੋ ਜਾਂਦੇ ਨੇ। ਦੱਸਿਆ ਨਹੀਂ ਗਿਆ ਕਿ ਉਹ ਜਿਉਂਦੇ ਜਾਂ ਨਹੀਂ, ਪਰ ਉਹ ਲਾਪਤਾ ਹੋ ਜਾਂਦੇ ਨੇ। ਔਰ ਇਸੇ ਤਰ੍ਹਾਂ ਜਗਦੀਪ ਸਿੰਘ ਨੇ 1999 ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਇੱਕ ਮੈਂਬਰ ਅੜੂਰ ਸਿੰਘ ਹੋਣਾਂ ਨੂੰ ਵੀ ਜਿਹੜਾ ਵਾ ਉਹ ਬੁਲਾ ਕੇ ਥਾਣੇ ਉਹਨੂੰ ਅੱਤਵਾਦੀ ਬਣਾ ਦਿੱਤਾ ਗਿਆ, ਝੂਠਾ ਮੁਕਾਬਲਾ ਕੀਤਾ ਗਿਆ। ਝੂਠੇ ਮੁਕਾਬਲੇ 'ਚ ਦੱਸਦਾ ਕਿ ਇਹ ਉਹ ਅੱਤਵਾਦੀ ਸੀ ਤੇ ਤਿੰਨ ਜਾਣੇ ਪੁਲਿਸ ਮੁਕਾਬਲੇ 'ਚ ਮਾਰੇ ਗਏ, ਜਿਸ ਤੋਂ ਬਾਅਦ ਇਹ ਕੇਸ CBI ਕੋਲ ਚਲਾ ਜਾਂਦਾ ਤੇ CBI ਇਸ ਕੇਸ ਦੀ ਪੜਤਾਲ ਕਰਦੇ ਕਰੀਬ 18 ਸਾਲ। ਜਦੋਂ ਇਸ ਬੰਦੇ ਨੂੰ ਸਜ਼ਾਵਾਂ ਦੇਣੀਆਂ ਸੀ, ਉਹ ਬੰਦਾ ਜਿਹੜਾ ਵਾ ਫਰਾਰ ਹੋ ਜਾਂਦਾ, ਭਗੌੜਾ ਹੋ ਜਾਂਦਾ, ਕੈਨੇਡਾ ਚਲਾ ਜਾਂਦਾ, ਕੈਨੇਡਾ ਤੋਂ ਜਰਮਨੀ। ਹੁਣ ਦੇਖਦੇ ਹਾਂ ਕਿ ਅਗਲੀ ਜਿਹੜੀ ਪ੍ਰਕਿਰਿਆ ਵਾ ਉਹ ਬਹੁਤ ਔਖੀ ਆ। ਬੰਦੇ ਨੂੰ ਜੇ ਸਜ਼ਾ ਵੀ ਦਿੱਤੀ ਜਾਂਦੀ ਆ ਤੇ ਜਰਮਨ ਤੋਂ ਲਿਆਉਣਾ ਜਾਂ ਕਿਸੇ ਹੋਰ ਮੁਲਕ ਤੋਂ ਲਿਆਉਣਾ ਭਾਰਤ ਸਰਕਾਰ ਵਾਸਤੇ ਬੜਾ ਔਖਾ ਕੰਮ ਆ। ਹਵਾਲਗੀ ਦੀ ਪ੍ਰਕਿਰਿਆ ਬਹੁਤ ਲੰਮੀ ਚੌੜੀ ਆ। ਪਰ ਜਗਦੀਪ ਸਿੰਘ ਵਰਗੇ ਬਹੁਤ ਸਾਰੇ ਪੁਲਿਸ ਅਫਸਰ ਅਜਿਹੇ ਨੇ ਜਿਹੜੇ ਇਸ ਟਾਈਮ ਜਿਨ੍ਹਾਂ ਨੇ ਕਾਲੇ ਕਾਰਨਾਮੇ ਕੀਤੇ ਸੀ, ਲੋਕ ਬੇਕਸੂਰ ਲੋਕਾਂ ਨੂੰ ਮਾਰਿਆ ਸੀ, ਉਹ ਉਮਰ ਕੈਦ ਸਜ਼ਾਵਾਂ ਭੁਗਤ ਰਹੇ ਨੇ। ਬੀਤੇ ਦਿਨੀ ਇੱਕ ਸੀ ਸੂਬਾ ਸਿੰਘ, ਜਿਹਦੀ ਜਿਹੜੀ ਆ ਜੇਰੇ ਇਲਾਜ ਮੌਤ ਹੋ ਜਾਂਦੀ ਆ। ਉਹ ਸੂਬਾ ਸਿੰਘ ਉਹ 100 FIR ਦੇ ਵਿੱਚ ਝੂਠੇ ਮੁਕਾਬਲੇ ਵਾਲੀਆਂ ਦੇ ਵਿੱਚ ਉਹ ਲੋੜੀਂਦਾ ਸੀ। 6 ਕੇਸਾਂ ਦੇ ਵਿੱਚ ਉਹਨੂੰ ਸਜ਼ਾ ਹੋ ਚੁੱਕੀ, ਸੱਤਵਾਂ ਕੇਸ ਅਜੇ ਪੈਂਡਿੰਗ ਸੀ, ਉਹ ਮਰ ਜਾਂਦਾ ਹੈਗਾ, ਜਿਹੜਾ ਉਸ ਸਮੇਂ ਸੂਬਾ ਸਿੰਘ ਆਪਣੇ ਆਪ ਨੂੰ ਸੂਬਾ ਸਰਹੰਦ ਅਖਵਾਉਂਦਾ ਸੀ। ਅਜਿਹੇ ਬਹੁਤ ਹੀ ਸੂਬਾ ਸਰਹੰਦ ਹੀ ਪੰਜਾਬ ਪੁਲਿਸ ਦੇ ਵਿੱਚ, ਜਿਨ੍ਹਾਂ ਨੇ ਕੋਈ ਸੂਬਾ ਸਰਹੰਦ ਅਖਵਾਉਂਦਾ ਸੀ, ਕੋਈ ਗੋਬਿੰਦ ਰਾਮ ਤੋਂ ਗੋਬਿੰਦ ਸਿੰਘ ਅਖਵਾਉਂਦਾ ਸੀ, ਕੋਈ ਬੁੱਚੜ ਅਖਵਾਉਂਦਾ ਸੀ, ਜਿਨ੍ਹਾਂ ਤੇ ਬਹੁਤ ਹੀ ਸੰਗੀਨ ਕਿਸਮ ਦੇ ਇਲਜ਼ਾਮ ਲੱਗੇ ਨੇ। ਕੋਈ ਇੱਥੇ ਸਜ਼ਾ ਭੁਗਤ ਰਿਹਾ ਤੇ ਕੋਈ ਮੌਕਾ ਲੱਭਦਿਆਂ ਮਿਲੀ ਭੁਗਤ ਦੇ ਨਾਲ ਵਿਦੇਸ਼ ਭੱਜ ਗਿਆ। ਇਸ ਜਾਣਕਾਰੀ ਦੇ ਨਾਲ ਤੁਹਾਡੇ ਤੋਂ ਲੈਂਦੇ ਆਗਿਆ, ਦੇਖਦੇ ਰਹੋ ABC Punjab. ਧੰਨਵਾਦ।